ਕਣ ਕਣ ਵੀਰ ਰਮਾਣ ਆਈ ਗੰਗਾ ਅਵਤਰੀ ਕੁਲਯੁਜਲਵਾ ਚਾਰਣ ਤਣੂ ਇਕਨੇ ਹੜਾ ਮਾਨੀ ਸਰੀ ਇਹ ਨਵਲਾ ਕਹਾ ਸਧੂ ਪ੍ਰਗਟੀ ਇਹ ਜਮਟੜੇ ਅਵਤਰੀ ਮੜੇ ਇਹ ਜਮਟੜੇ ਅਵਤਰੀ ਤੋਲੀਲੀ ਵਾੜੀ ਨੀ

ਯਾ ਕੇ ਮ ਕਰੀ ਪਾਵਨ ਤਾਉ ਪਨ ਮਾੜੀ ਤੂ ਸੋ ਗੰਗਾ ਨੋ ਯਵਤਾਰ ਅਰੇ ਮਟੜੇ ਜੋ ਹੁ ਆਵੀ ਜਾ ਅਲੀਲੀ ਵਾੜੀ ਨੀ ਏ ਤੂ ਚੋਰਾ ਖੜਾ ਰੇ ਅਮਰੀ ਹੋਨ ਬਾਇ ਹੋ ਰਠ ਵਾਲੀ ਵਾ ਵਾ ਵਾ